ਬਾਬਾ ਅਮਰਦਾਸ ਜੀ ਗੁਰੂ ਬਾਰੇ ਕੁਝ ਚਾਹੁੰਦੇ ਤੇ ਕੋਈ ਦੱਸੇ, ਤਾਂ ਉਹਨਾਂ ਨੂੰ ਇੱਕ ਤਸੱਲੀ ਹੋ ਗਈ ਵੀ ਇਹ ਤਾਂ ਸਾਡੇ ਘਰ ਦੇ ਵਿੱਚੋਂ ਹੀ ਆਵਾਜ਼ ਆਉਂਦੀ ਹੈ। ਜਿਹਨੇ ਗੁਰੂ ਪ੍ਰਾਪਤ ਕੀਤਾ, ਉਹਨੇ ਇੰਨਾ ਕੁਛ ਭੇਟਾ ਕੀਤਾ ਗੁਰੂ ਦੀ। ਫਿਰ ਅੱਗੇ ਫਿਰ ਸੁਣਦੇ ਨੇ ਵੀ ਕੀ ਲਾਭ ਮਿਲਿਆ, ਇੰਨਾ ਕੁਛ ਭੇਟ ਕਰਕੇ ਸਿੱਖ ਨੂੰ ਗੁਰੂ ਤੋਂ ਕੀ ਮਿਲਿਆ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਾਨਸਾਂ ਤੋਂ ਝੱਟ ਕੋਈ ਦੇਵਤਾ ਸੁਭਾਅ ਬਣ ਜਾਵੇ। ਦੇਵਤਾ ਆਪਦਾ ਸੁਭਾਅ ਹੈ ਸਾਡਾ, ਜਿਹੜਾ ਮਾਨਸ ਦੇਹੀ ਹੈ ਇਹਦਾ ਦੇਵਤਾ ਸੁਭਾਅ ਆਪਦਾ ਹੈ। ਬਾਕੀ ਡੰਗਰਾਂ ਵਾਲੇ, ਜਾਨਵਰਾਂ ਵਾਲੇ, ਭੂਤਾਂ ਪ੍ਰੇਤਾਂ ਵਾਲੇ, ਪਸ਼ੂ ਪੰਛੀਆਂ ਵਾਲੇ ਸੁਭਾਅ ਇਹਦੇ ਵਿੱਚ ਆ ਕੇ ਮਤਵੰਨਾ ਬਣ ਗਏ। ਆਪਦੇ ਸੁਭਾਅ ਨੂੰ ਛੱਡ ਕੇ ਕੁਸੰਗ ਦੇ ਜ਼ੇਰੇ ਅਸਰ ਡੰਗਰਾਂ ਪਸ਼ੂਆਂ ਵਾਲੇ ਸੁਭਾਅ, ਈਰਖਾ, ਲੜਾਈ, ਪੜਾਈ, ਮੋਹ, ਮਮਤਾ ਆਦਿ ਵਗੈਰਾ ਇਹ ਵਰਤੀ ਜਾਂਦਾ। ਆਪਦਾ ਸੁਭਾਅ ਛੱਡ ਦਿੱਤਾ। ਉਹ ਗੁਰੂ ਦੇ ਮਿਲਾਪ ਦੇ ਨਾਲ ਇਹਨੂੰ ਆਪਦਾ ਸੁਭਾਅ ਐਂ ਪਛਾਣ ਆ ਜਾਵੇਗੀ, ਜਿਸ ਤਰ੍ਹਾਂ ਕੋਈ ਭੇਡਾਂ ਚਾਰਨ ਵਾਲਾ ਭੇਡਾਂ ਚਾਰਦਾ, ਬੱਕਰੀਆਂ ਚਾਰਨ ਵਾਲਾ ਆਪਦੇ ਘਰੋਂ ਖੋਲ੍ਹ ਕੇ ਲਾਗੇ ਜੰਗਲ ਹੈ, ਉਸ ਦੇ ਨਜ਼ਦੀਕ ਹੀ ਉਹ ਜੰਗਲ ਦੇ ਵਿੱਚ ਜਿੱਥੇ ਸ਼ੇਰ ਵੀ ਰਹਿੰਦੇ ਨੇ, ਰਿੱਛ ਵੀ ਰਹਿੰਦੇ ਨੇ, ਬਘਿਆੜ ਵੀ ਰਹਿੰਦੇ ਨੇ, ਹੋਰ ਜਾਨਵਰ ਵੀ ਰਹਿੰਦੇ ਨੇ, ਹਾਥੀ ਵੀ ਰਹਿੰਦੇ ਨੇ, ਉੱਥੇ ਹਮੇਸ਼ਾ ਹੀ ਚਾਰਨ ਜਾਂਦਾ ਹੈ। ਉੱਥੋਂ ਇਸ ਨੂੰ ਇੱਕ ਸੀਣੀ ਦਾ ਬੱਚਾ, ਸ਼ੇਰ ਦਾ ਬੱਚਾ, ਛੋਟਾ ਜਿਹਾ ਥੋੜ੍ਹੇ ਦਿਨਾਂ ਦਾ ਹੀ ਜੰਮਿਆ ਪਿਆ ਹੱਥ ਲੱਗ ਗਿਆ, ਉਹ ਚੱਕ ਲਿਆ ਉਸ ਨੂੰ। ਵੈਸੇ ਤਾਂ ਥੋੜ੍ਹੇ ਥੋੜ੍ਹੇ ਦਿਨਾਂ ਦੇ ਵੀ ਇਹ ਬਹੁਤ ਉਵੇਂ ਜਿਵੇਂ ਹੀ ਨੁੰਦਰਾਂ ਮਾਰਦੇ ਨੇ, ਭੱਜ ਭੱਜ ਪੈਂਦੇ ਨੇ ਲੋਕਾਂ ਨੂੰ, ਸੁੱਟ ਸੁੱਟੇ ਵੀ ਇਹਨਾਂ ਦੇ। ਜਿਹੜੇ ਸੀਣੀ ਦੇ ਬੱਚੇ ਹੁੰਦੇ ਨੇ ਉਹ ਬਹੁਤ ਤੇਜ਼ ਹੁੰਦੇ ਨੇ, ਸੀਣੀ ਵਾਂਗੂ ਹੀ ਬੰਦੇ ਨੂੰ ਪੈਂਦੇ ਨੇ, ਭਾਵੇਂ ਥੋੜ੍ਹੇ ਜਿਹੇ ਦਿਨਾਂ ਦੇ ਹੋਣ। ਪਰ ਬਹੁਤਾ ਛੋਟਾ ਇੱਕ ਸ਼ੇਰ ਦਾ ਬੱਚਾ ਹੱਥ ਲੱਗ ਗਿਆ ਉਸ ਭੇਡਾਂ ਬੱਕਰੀਆਂ ਚਾਰਨ ਵਾਲੇ ਪਾਲੀ ਦੇ। ਉਹਨੇ ਲਿਆ ਕੇ ਬੱਕਰੀਆਂ ਦੇ ਦੁੱਧ ਦੇ ਨਾਲ ਪਾਲ ਲਿਆ। ਬੱਕਰੀਆਂ ਦੇ ਵਿੱਚ ਉਹ ਆਪਦੇ ਆਪ ਨੂੰ ਬੱਕਰੀਆਂ 'ਚ ਜੰਪਨ ਸ਼ੇਰ ਦਾ ਬੱਚਾ ਮੰਨੀ ਜਾਂਦਾ ਹੈ। ਬੱਕਰੀਆਂ ਦੇ ਵਿੱਚ ਹੀ ਉਹ ਤਕੜਾ ਹੋ ਗਿਆ। ਜਿੱਥੇ ਕੁੱਤਿਆਂ ਬਿੱਲਿਆਂ ਤੋਂ ਬੱਕਰੀਆਂ ਡਰਦੀਆਂ ਨੇ, ਉਹ ਵੀ ਨਾਲ ਡਰ ਕੇ ਭੱਜ ਜਾਂਦਾ ਹੈ। ਜਿੱਥੇ ਪਾਲੀ ਦੀਆਂ ਡਾਂਗਾਂ ਬੱਕਰੀਆਂ ਖਾਂਦੀਆਂ ਨੇ, ਉੱਥੇ ਉਹ ਵੀ ਖਾਈ ਜਾਂਦਾ ਹੈ। ਕਿਉਂ ਖਾਈ ਜਾਂਦਾ ਹੈ? ਆਪਦੇ ਸ਼ੇਰ ਦੇ ਸੁਭਾਅ ਤੋਂ ਉਹ ਨਾ ਵਾਕਫ ਹੈ। ਉਹ ਬੱਕਰੀਆਂ ਦੇ ਸੁਭਾਅ ਵੀ ਮੈਂ ਤਾਂ ਬੱਕਰੀ ਹੀ ਹਾਂ, ਮੈਂ ਤਾਂ ਭੇਡ ਹੀ ਹਾਂ, ਇਹਨਾਂ ਦੇ ਵਿੱਚ ਇਹੋ ਜਿਹੇ ਸੁਭਾਅ ਦੇ ਵਿੱਚੋਂ ਜੰਮਿਆ ਪਲਿਆ, ਉਹਨਾਂ ਦੀ ਸਿੱਖਿਆ ਦੁਆਰਾ ਉਹੀ ਬਣਿਆ ਫਿਰਦਾ, ਹਾਲਾਂਕਿ ਸ਼ੇਰ ਹੈ ਉਹ। ਇੱਕ ਦਿਨ ਐਸਾ ਆਇਆ, ਬੱਬਰ ਸ਼ੇਰ ਬੱਕਰੀਆਂ ਦੇ ਮਗਰ ਦੌੜ ਕੇ ਪੈ ਗਿਆ। ਪਾਲੀ ਦੌੜ ਗਿਆ, ਲੁਕ ਗਿਆ ਪਾਲੀ ਵੀ ਮੈਨੂੰ ਨਾ ਬੱਬਰ ਸ਼ੇਰ ਖਾ ਲੇ। ਬੱਕਰੀਆਂ ਜਿਉਂ ਦੌੜੀਆਂ ਉਹਦੇ ਮੂਹਰੇ ਮੂਹਰੇ, ਵਿੱਚੋਂ ਸ਼ੇਰ ਦਾ ਬੱਚਾ ਦੌੜੀਆਂ। ਜੰਗਲ ਚੋਂ ਬਾਹਰ ਨਿਕਲ ਕੇ ਆ ਕੇ ਕਿਸੇ ਕੱਚੇ ਟੋਭੇ ਦੇ ਉੱਪਰ ਹੰਭੀਆਂ ਹੋਈਆਂ ਪਿਆਸੀਆਂ ਤਲਾਅ ਤੇ ਜਾ ਪਹੁੰਚੀਆਂ। ਬੱਬਰ ਸ਼ੇਰ ਨੇ ਦੇਖ ਲਿਆ ਵੀ ਕਿ ਸ਼ੇਰ ਦਾ ਬੱਚਾ ਬੱਕਰੀਆਂ ਦੇ ਵਿੱਚ ਕਿਉਂ ਫਿਰਦਾ। ਉਹ ਵੀ ਮਗਰ ਦੌੜ ਲਿਆ। ਦੌੜ।